ਤਰਸੂਲ ਜੀ ਜਿੱਦਾਂ ਪਹਿਲਾਂ ਵੀ ਤੁਸੀਂ ਦੱਸਿਆ ਪੂਰੀ ਵੀ ਹੱਕ ਕਿਵੇਂ ਲੱਗੀ ਹੈ ਔਰ ਕਿੰਨੇ ਪਰਿਵਾਰ ਸੀ ਔਰ ਕਿੰਨੇ ਲੋਕਾਂ ਦੀ ਡੈਥ ਹੋ ਚੁੱਕੀ ਹੈ ਇਹਦੇ ਚ ਹੁਣ 5-7-10 ਦਿਨ ਪਹਿਲੇ ਸਾਨੂੰ ਪਤਾ ਲੱਗਿਆ ਇੱਕ ਪਰਿਵਾਰ ਚ ਬੱਚਾ ਸੀ ਜਦੋਂ ਸਾਡਾ ਪੁੱਜਿਆ ਉਹਦਾ ਅਕੀਦਸਾ ਹੋ ਗਿਆ ਬਹੁਤ ਪਤਾ ਲੱਗਿਆ 10 ਦਿਨ ਪਹਿਲਾਂ ਇਹ ਕਿਹਦਾ ਮਦਰ ਸੀ ਉਹਨੂੰ ਹੀ ਤੇਜ 70 ਵਰਸ ਸਰਵਸ ਉਹਦੀ ਪੁੱਤਰੀ ਇੱਕ ਬੇਟਾ ਇਹਨਾਂ ਦਾ ਮਾਨ ਕਰੂਗਾ ਉਹ ਜਿਆਦਾ ਜੀ ਸਾਡਾ ਪੁੱਜਿਆ ਸੀ ਬਹੁਤ ਬੜੀ ਗੱਲ ਹੈ ਬੰਦਪਾਗੀ ਗੱਲ ਹੈ ਔਰ ਮਾਤਾ ਜੀ ਸਾਡੇ ਜੀ 72 75 ਮਾਸ ਹੋ ਗਏ ਦੋਨੋਂ ਦਾ ਬਦਲ ਕੇ ਦੋ ਦੋਨੇ ਕੋਸਰ ਇੱਕ ਤਸ਼ੀਮਾ ਦਾ ਦੋ ਮੋਤਾ ਹੋ ਚੁੱਕੇ ਹੋਂ ਤੱਕ ਇਸ ਮਾਮਲੇ ਹਿੰਦੂ ਬਾਕੀ ਪਰਿਵਾਰ ਬਾਹਰ ਸੀਗਾ ਜਿਹੜੇ ਦੋ ਜਣੇ ਅੰਦਰ ਸੀਗੇ ਉਹ ਕੱਢ ਲਈ ਸੀ ਅਫੀਸਰ ਸਾਹਿਬ ਜਿਹੜਾ ਨੇ ਜਿਹੜੀ ਸਾਰੇ ਪਛਾਣ ਚਾਹ ਉਹ ਕੱਢੇ ਪਰ ਦੋਨਾਂ ਦੇ ਦਿੱਖ ਠੀਕ ਹੈ ਫੈਮਿਲੀ ਮੈਂਬਰਸ ਦਾ ਨੀਅਰ ਅਬਾਊਟ 10 ਸੀਗੇ ਘਰ ਦੇ ਮੈਂਬਰ ਉਹ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀ ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ ਚ ਹੈ ਜਾਂ ਜਿਹੜੇ ਵੀ ਉੱਪਰ ਦੇਖਣ ਜਾ ਰਹੇ ਸੀ ਧੂਆ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗਿਆ ਤੇ ਸੁਨਨ ਵਿਚਾਰੇ ਕਿ ਕੁਝ ਮਾੜੀ ਖਬਰ ਹੈ ਜੀ ਹੈ ਕਿ ਨਹੀਂ ਜਿੰਸ਼ੇ ਨਹੀਂ ਲੇ ਤਮਸ਼ੀਲੇ ਕਿੰਨਾ ਹੌਸਲੀ ਦਾ ਸੁਝਾਅ ਕਰਨਾ ਚਾਹਤ ਹੈ ਦੇਖੋ ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਡ ਪਿਆ ਸੀ ਮਾਲ ਉਹਨਾਂ ਦਾ نیچے ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਸਾਰੇ ਕੰਮ ਦਾ ਦੇਖੋ ਸੁਨਨ ਵਿਚ ਮੈਨੂੰ ਆਇਆ ਹੈਗਾ ਕਿਉਂਕਿ ਜਿਹੜਾ ਕਹਿ ਰਹੀਆਂ ਮੈਂ ਮਿਲੇ ਨਹੀਂ ਸੀ ਦੋ ਮੈਂਬਰਸ ਉਹ ਦਾਦੀ ਔਰ ਪੋਤਾ ਜੀ ਮਿਲਿਆ ਮੈਂ ਹਾਲੇ ਵੀ ਮਾਲਕ ਨੂੰ ਇਹ ਕਵਾਂਗੀ ਕਿ ਠੀਕ ਹੋਣ ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ ਮੈਂ ਰੱਬ ਅੱਗੇ ਹੱਥ ਜੋੜ ਕੇ ਬਾਰ-ਬਾਰ ਹੀ ਬੇਨਤੀ ਕਰ ਰਹੀ ਹਾਂ ਕਿਸੇ ਦੀ ਔਲਾਦ ਮਾਲਕਾ ਹੱਥ ਰੱਖੀ ਮਾਤਾ ਰਾਣੀ ਦੇ ਜਨਮ ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਦੇਣਾ ਇਹ ਇਹ 9 ਵਜੇ ਸਾਨੂੰ ਸੂਚਨਾ ਮਿਲੀ ਸੀ ਕਿ ਭਾਤ ਨਗਰ ਦਾ ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਤੁਰੰਤ ਇੱਥੇ ਮੁੱਖ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ ਉਸ ਤੋਂ ਬਾਅਦ ਤੀਜੀ ਚੌਥੀ ਪੰਜਵੀਂ ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ ਅਸੀਂ ਫਾਇਟ ਕਰੀ ਜਾਨੇ ਥੋੜੀ ਬਹੁਤੀ ਅੱਗ ਰਹਿ ਗਈ ਹੈ ਜਿਆਦਾਤਰ ਅੱਗ ਬੁਝਾ ਲਈ ਗਈ ਹੈ ਅੰਦਰ ਇਹ ਤੁਹਾਨੂੰ ਪਤਾ ਲੱਗਿਆ ਕਿ ਕਿੰਨੀ ਕਲੀ ਹੋਂਦ ਤੱਕ ਆ ਗਿਆ ਹੈ ਇਹ ਅੱਗ ਲੱਗੀ ਕਿਹੜੀ ਥੋਪੀ ਹੈ ਇਹ ਸਾਨੂੰ 9 ਵਜੇ ਸੂਚਨਾ ਮਿਲੀ ਸੀ ਲਗਭਗ ਅਸੀਂ 50 ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਆ ਆ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ ਜਿੱਦਾਂ ਹੀ ਗਲੀਆਂ ਤੰਗ ਸੀਗੀਆਂ ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸਚਾਰੂ ਝੰਗ ਨਾਲ ਕਰਤਾ ਹੈਗਾ ਅੱਗ ਕਾਫੀ ਬੁਝ ਚੁੱਕੀ ਹੈ ਥੋੜੀ ਬਹੁਤੀ ਰਹਿ ਗਈ ਹੈ ਕਿੰਨੀ ਅੰਦਰ ਕੁਝ ਲੋਕ ਵੀ ਸਿਲੇ ਜਿਹੜੇ ਹਾਂਜੀ ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ ਐਲਪੀਜੀ ਦੇ ਸਿਲੰਡਰ ਵੀ ਸੀਗੇ ਤਾਂ 8-9 ਐਲਪੀਜੀ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢੇ ਅੰਦਰੋਂ ਇੱਕ ਮਾਤਾ ਜੀ ਆ ਉਹ ਕੱਡੀ ਬੀ ਐਸਐਟਪਾ ਕੇ ਅੰਦਰ ਜਾ ਕੇ ਸਾਡੇ ਫਰਮ ਇਹਨਾਂ ਨੂੰ ਕੱਢ ਕੇ ਲੈਂਦੇ ਅੱਛਾ ਉਹਨਾਂ ਦੀ ਕੰਡੀਸ਼ਨ ਘਰੇ ਕਾਫੀ ਸੀਰੀਅਸ ਸੀ ਜਦੋਂ ਇੱਥੋਂ ਗਏ ਆ ਜੀ ਉਦੋਂ ਸਾਹ ਚੱਲਦੇ ਸੀ ਉਹਨਾਂ ਦੇ ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਕੰਡੀਸ਼ਨ ਹੈਗੀ ਅੱਛਾ ਅੰਦਰ ਦੱਸਿਆ ਜਾ ਰਿਹਾ ਕਿ ਫੌਜਰੀ ਦਾ ਸਮਾਨ ਸੀਗਾ ਜਾਂ ਇਸ ਤਰ੍ਹਾਂ ਦਾ ਕਮਰਸ਼ੀਅਲ ਹੈ ਫੌਜ ਫੌਜਰੀ ਦਾ ਸਮਾਨ ਸੀ ਭਾਜੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ 60 70 ਫੁੱਟ ਹੈ ਗਿਆ ਹੈ ਇਹ ਇੱਕ ਕਾਰ ਇੱਕ ਰਾਈ ਕਰ ਉਚਾਲੀ ਫੈਕਟਰੀ ਬਣੀ ਹੋਈ ਹੈ ਇਹ ਰਾਈਡ ਹਮਸਲੇਵੀਆ ਦੇ ਵਿੱਚ ਤੁਸੀਂ ਕਿੰਨੇ ਟੈਂਕਰ ਫਲੈਟ ਚੱਕੇ ਅਸੀਂ ਲਗਭਗ 30 35000 ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾ ਉਦੋਂ ਦੇ ਅਸੀਂ ਲੱਗੇ ਹੋਏ ਆ ਨਾ ਹੋਏ ਦੇ ਦੋ ਤਿੰਨ ਘੰਟੇ ਹੋ ਗਏ ਅੱਛਾ ਕਿਹੜੇ ਅਫੀਸਰ ਜਿਹੜੇ ਸਟੈਂਡ ਮੌਜੂਦ ਨੇ ਅਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ ਮੈਂ ਤੁਹਾਡੇ ਵਾਸਤੇ ਮੇਰਾ ਨਾਮ ਜਸਵਿੰਦਰ ਸਿੰਘ ਹੈ ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣਾ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਗੱਡੀਆਂ 7-8 ਸਾਡੀਆਂ ਲੱਗੀਆਂ ਹੋਈਆਂ ਨੇ ਜੋ ਵਾਰ-ਵਾਰ ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ ਉਹ ਕਿੱਦਾਂ ਹੋਇਆ ਕਿ ਬੱਚਾ ਕਿਹੜੀ ਜਗ੍ਹਾ ਫੋਪੀ ਆਏ ਇਹ ਭਾਰਤ ਨਗਰ પેટ્રોલ ਪੰਪ ਦੇ ਨਾਲ ਤਿੰਨ ਨੰਬਰ ਗਲੀ ਲੱਗਦੀ ਹੈ ਸਾਰੇ ਗਲੀ ਵੱਲੋਂ ਪੰਜ ਸੱਤ ਨੂੰ ਉੱਤਰ ਭਰਾਣੇ ਉਹਨਾਂ ਨੂੰ ਮੈਨੂੰ ਫੋਨ ਆਇਆ ਸੀ ਕਿ ਅੱਗ ਬਹੁਤ ਕਾਬੂ ਚ ਨਹੀਂ ਆਈ ਬਹੁਤ ਜਾਵੇ ਲੋਕ ਕਿਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ ਬੱਚਾ ਸੀ ਅੰਦਰ ਇੱਕ 15-12 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾਣੇ ਬਹੁਤ ਉਹਨਾਂ ਨੇ ਹੈਲਪ ਕੀਤੀ ਮਲੇ ਵਾਲੇ ਨੇ ਬਹੁਤ ਹੈਲਪ ਕੀਤੀ ਨਾਲ ਮੁੰਡਾ ਮੁੰਡਾ ਲੰਘ ਖੜੇ ਨੇ ਉਹ ਜਿਹੜਾ ਬੇਟਾ ਦਾ ਬਹੁਤ ਸੀਰੀਅਸ ਆ ਆਪਣੀ ਗੱਲ ਹੋਈ ਆ ਹਸਪੀਟਲ ਬੇਟਾ ਉਹਨੂੰ ਪੰਪਿੰਗ ਕਰਨ ਤੇ ਮਦਰ ਵੀ ਕਾਫੀ ਸੀਰੀਅਸ ਨੇ ਬਸ ਉਹਨਾਂ ਦਾ ਅਰਦਾਸ ਦੁਆ ਕਰਦੇ ਆ ਜਿਹੜਾ ਇਹ ਬਾਣਾ ਵਰਤਨਾ ਸੀ ਵਰਤੇ ਹੋ ਗਿਆ ਕਿ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇਅ ਕਰਦੇ ਆ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇਅ ਕਰੋ ਕਿ 18 ਸਾਲ ਮੇਰਾ ਗਲਾ 17-18 ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ ਅੰਦਰ ਮੈਂਬਰ ਜਿਹੜੇ ਕਿਤੇ ਡਾਦੀ ਘੋਟੇ ਦੀ ਇਹ ਬੈਕ ਵੀ ਹੋ ਗਈ ਕਿ ਨਹੀਂ ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ ਬਟ ਗੱਲ ਹੋਈ ਹੈ ਮੇਰੀ ਹੁਣੇ 20 ਮਿੰਟ ਪਹਿਲਾਂ ਉਦੋਂ ਕਹਿੰਦਾ ਪੰਪਿੰਗ ਤੋਂ ਸਾਹ ਦੇ ਰਹੇ ਠੀਕ ਹੈ ਹਜੇ ਸੀਰੀਅਸ ਕੰਡੀਸ਼ਨ ਚ ਹੈ ਮੇਰੇ ਖਿਆਲ ਅ ਘਰ ਦੇ ਵਿੱਚ 10 ਤੋਂ 12 ਅੱਠ ਤੋਂ 10 ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ ਦੋ ਸੀਰੀਅਸ ਆ ਦੋ ਸੀਰੀਅਸ ਆ ਪੰਪ ਨਾਲ ਬੇਟਾ ਜਿਹੜਾ ਹੈਗਾ 18 ਵੀ ਸਾਲ ਦਾ ਉਹਨੂੰ ਪੰਪ ਨਾਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ ਕਿਉਂਕਿ ਜਦੋਂ ਹੁੰਦਾ ਕਿ ਇਹ ਇਹ ਉਹ ਜੇ ਪਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ ਤੇ ਜਿਹੜੇ ਸਾਡੇ ਫਾਰਮਗੇਟ ਵਾਲੇ ਭਾਈ ਜਿੱਤੇ ਜਿੰਨਾ ਭਾਈਚਾਰਾ ਉਹਨਾਂ ਨੇ ਬਹੁਤ ਮਦਦ ਕੀਤੀ ਬੱਚੇ ਨੂੰ ਕੱਢਿਆ ਤੇ ਹਸਪਤਲ ਲੈ ਗਏ ਹਾਲੇ ਤੱਕ ਠੀਕ ਹੈ ਔਰ ਅਰਦਾਸ ਜੁਆ ਕਰਦੇ ਹਾਂ ਬੱਚਾ ਠੀਕ ਰਹੇ ਸਾਡੇ ਬੱਚਿਆਂ ਵਰਗਾ ਬੱਚਾ ਔਰ ਇਸ ਪਰਿਵਾਰ ਨਾਲ ਸਾਡੇ ਧਰੇਲੂ ਫੈਮਿਲੀ ਰਿਲੇਸ਼ਨ ਹੈ ਇਸ ਪਰ ਕੋਈ ਵਰਨਕਿਸਤ ਨਹੀਂ ਹੋਇਆ ਅੰਦਰ ਕਿਸੇ ਨੂੰ ਕੋਈ ਪਛਾਣਦੇ ਨਹੀਂ ਆਜਾ ਇਹ ਨਹੀਂ ਹਜੇ ਤੱਕ ਕੋਈ ਐਸੀ ਇਨਫੋਰਮੇਸ਼ਨ ਨਹੀਂ ਕਿ ਕਿਨਾਰੇ ਹੈ ਔਰ ਕਾਰੋਬਾਰ ਕੀ ਸੀ ਹੋਣੀ ਸੀ ਇਹ ਤੇ ਭਾਜੀ ਆਪ ਹੁਣੇ ਆ ਮੈਨੂੰ ਜੋ ਪਤਾ ਲੱਗਿਆ ਹੈ ਵੈਸੇ ਤਾਂ ਰੈਜਿਸਟ੍ਰੇਸ਼ਨ ਲੱਗਾ ਰੈਜਿਸਟ੍ਰੇਸ਼ਨ ਤੇ ਪਰਿਵਾਰ ਹੀ ਰਹਿੰਦੇ ਸੀ ਦੋ ਪਰਿਵਾਰਾ ਦੋ ਭਰਾ ਨੇ ਉਹਨਾਂ ਦੀ ਵਾਈਫ ਤੇ ਬੱਚੇ ਨੇ ਤੇ ਕਾਰੋਬਾਰ ਬਾਰੇ ਹੁਣ ਕੋਈ ਪਤਾ ਲੱਗਿਆ ਕਿ ਮਾੜਾ ਮੋਟਾ ਜੇ ਕੋਈ ਕਰਦੇ ਤਾਂ ਕਰਦੇ ਬੋਲੀ ਬਗੈਰਾ ਤੇ ਕੰਡ ਹੋਤੀਏ ਸਮਾਨ ਪਿਆ ਹੋਇਆ ਮੈਂ ਹੁਣੇ ਜਾ ਕੇ ਦੇਖਿਆ ਥੋੜੀ ਜਿਹੀ ਉਹਨਾਂ ਕੱਟੀਆਂ ਦੇਖੀਆਂ ਨੇ ਮੱਛੀਆਂ ਨੇ ਜਿਹੜੀਆਂ ਔਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਦੇ ਏਰੀਆ ਦੀ ਕਾਉਂਸਲਰਾਂ ਚ ਕੀ ਕਿੰਨੇ ਵਜੇ ਅਗਰ ਕੀ ਤੁਹਾਨੂੰ ਕਿੰਨੇ ਵੇ ਪਤਾ ਲੱਗਾ ਮੈਨੂੰ 9:30 ਦੇ ਕਰੀਬ ਫ ਮੈਨੂੰ ਪੋਣੇਕਨੌਂ ਦੇ ਕਰੀਬ ਫੋਨ ਆਇਆ 8:30 ਵਜੇ ਜਿੱਦਾਂ ਕਿਸੇ ਨੇ ਘਰੋਂ ਦੇਖੀ ਆਪਣੇ ਉਤੋਂ ਕਿ ਧੂਆ ਨਿਕਲ ਰਿਹਾ ਤਾਂ ਮੈਨੂੰ ਕਾਲ ਆਈ ਕਿ ਇੱਧਰ ਅੱਗ ਲੱਗੀ ਹੈ ਤੇ ਮੈਂ ਉਦੋਂ ਹੀ ਇੱਥੇ ਪਹੁੰਚ ਗਈ ਆ ਜੀ ਕਿਹ ਕੀ ਸੀ ਬਈ ਕੋਈ ਘਰ ਹੈ ਕਿ ਫੈਕਟਰੀ ਵਗੈਰਾ ਘਰ ਹੈ ਜੀ ਆ ਥੋੜਾ ਉਹਨਾਂ ਦਾ ਜਿਹੜਾ ਬਿਜ਼ਨਸ ਰਿਲੇਟਡ ਜੋ ਵੀ ਸਮਾਨ ਹੋਣਾ ਉਹਨਾਂ ਦਾ ਨੀਚੇ ਵਾਲੇ ਰੂਮ ਵਿੱਚ ਉਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਉਹੀ ਮੈਨੂੰ ਲੱਗਦਾ ਉਹਨਾਂ ਨੂੰ ਭਾਰਾ ਪੈ ਗਿਆ ਸ਼ਾਇਦ ਕਿੰਨੇ ਪਰਿਵਾਰ ਕਿੰਨੇ ਜਨੇ ਸੀ ਜਿਹੜਾ ਪਰਿਵਾਰ ਦੇ 9 ਮੈਂਬਰ ਸੀਗੇ ਇੱਥੇ ਕੋਈ ਕਹਿ ਰਿਹਾ ਬਜ਼ੁਰਗ ਕਿਸੇ ਹਾਂਜੀ ਸੁਣਨ ਵਿਚ ਆ ਰਹੀ ਹੈ ਜੀ ਦੋ ਦੀ ਕੈਜੁਐਲਟੀ ਹੈਗੀ ਹੈ ਟੋੜਪੋ ਦਾਦੀ ਤੇ ਪੋਤਾ ਨੇ ਸਭ ਤੋਂ ਵੱਡੇ ਕਰਦੇ ਮਾਤਾ ਜੀ ਤੇ ਇੱਕ ਪੋਤਾ ਨਹੀਂ ਪਰਿਵਾਰ ਮੈਂਬਰਸ ਇੱਥੇ ਹੈਗੇ ਨੇ ਮਗਰ ਇਸ ਕੰਡੀਸ਼ਨ ਵਿੱਚ ਨਹੀਂ ਹੈ ਹਾਲੇ ਉਹਨਾਂ ਨੂੰ ਕੁਝ ਦੱਸਿਆ ਨਹੀਂ ਗਿਆ ਉਹ ਕਿਸੇ ਕਿਸੇ ਦੇ ਘਰ ਵਿੱਚ ਨੇ ਇਸ ਟਾਈਮ ਪਹਿਲੇ ਹਸਪਤਾਲ ਲੈ ਕੇ ਗਏ ਸੀ ਭਾਬੀਆਂ ਗਿਰ ਰਹੀਆਂ ਸੀਗੀਆਂ ਬੇਹੋਸ਼ ਹੋ ਰਹੀਆਂ ਸੀ ਕਿਉਂਕਿ ਉਹਦਾ ਹੀ ਝਟਕਾ ਬਹੁਤ ਵੱਡਾ ਸੀ ਬੜਾ ਬੁਰਾ ਹਾਲ ਸੀਗਾ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤੇ ਹਾਲੇ ਤੱਕ ਉਹਨਾਂ ਨੂੰ ਦੱਸਿਆ ਨਹੀਂ ਕਿ ਪਰਿਵਾਰ ਵਾਲਿਆਂ ਨੂੰ ਇਸ ਕਰਕੇ ਇੱਥੇ ਹੀ ਨੇ ਨੇੜੇ ਘਰਾਂ ਵਿੱਚ ਫਾਇਰ ਬ੍ਰਿਗੇਡ ਕਿੰਨੇ ਵਜੇ ਆਈ ਫਾਇਰ ਬ੍ਰਿਗੇਡ ਨੂੰ 15 ਮਿੰਟ ਤਾਂ ਲੱਗ ਗਏ ਆਉਣ ਵਿੱਚ ਔਰ 15 ਤੋਂ 20 ਮਿੰਟ ਕਹਿ ਰਹੇ ਇਲਾਕੇ ਵਾਲੇ ਵੀ 15 ਤੋਂ 20 ਮਿੰਟ ਲੱਗੇ ਨੇ ਮਗਰ ਫਿਰ ਵੀ ਜੋ ਮੈਂ ਇਹ ਕਹਾਂਗੀ ਚਲੋ ਪਹੁੰਚਣ ਚ ਉਹਦਾ 1-1 ਮਿੰਟ ਬੜਾ ਭਾਰਾ ਸੀਗਾ ਮਗਰ ਉਹਨਾਂ ਨੇ ਆ ਕੇ ਜੋ ਇੱਥੇ ਆਪਣਾ ਕੀਤਾ ਰੋਲ ਬਹੁਤ ਵਧੀਆ ਅਦਾ ਕੀਤਾ ਜੀ ਮਤਲਬ ਉਹਨਾਂ ਦੇ ਬੰਦੇ ਸਾਰੇ ਲੱਗੇ ਹੋਏ ਸੀਗੇ ਈਵਨ ਉਹੀ ਨਾਲਦਿਆਂ ਦੇ ਘਰ ਦੇ ਉਪਰੋਂ ਚੜ ਕੇ ਕੱਢ ਕੇ ਵੀ ਲਿਆਏ ਸੀਗੇ ਮਾਤਾ ਜੀ ਨੂੰ ਵੀ ਤੇ ਪੋਤਿਆਂ ਨੂੰ ਅਤਤ ਤਿੰਨ ਮਿੰਟ ਦਾ ਗਰਾਊਂਡ ਫਰਸਟ ਸੀ ਕਿਤੇ ਜਾਣ ਦਾ ਕੋਈ ਇੰਟਿਆਜ਼ਿਬਿਲਟੀ ਪੈ ਗਈ ਇੱਕ ਕੁੱਤਾ ਸੀਗਾ ਜੀ ਤੇ ਇੱਕ ਲੇਡੀਜ਼ ਸੀਗੇ ਇੱਕ ਮੁੰਡਾ ਸੀ ਉਹ ਅਸੀਂ ਕੱਢ ਕੇ ਐਂਬੂਲੈਂਸ 'ਚ ਪਾ ਕੇ ਹਸਪੀਟਲ ਤੇ ਜੇਤੀ ਸੀਗੇ ਤੇ ਜਿਹੜਾ ਬੱਚੇ ਕਿ ਐਕਸਪਾਇਰ ਹੋ ਗਿਆ ਉਹ ਡਾਕਟਰ ਸਾਹਿਬ ਦੱਸ ਸਕਦੇ ਇਸਨੂੰ ਗਦਾਮ ਸੀ ਨਹੀਂ ਇਹ ਗਦਾਮ ਨਹੀਂ ਫੈਕਟਰੀ ਹੈ ਮੇਰੇ ਖਿਆਲ ਚ ਗਦਾਮ ਨਹੀਂ ਹੈਗਾ ਵਿੱਚੇ ਰੈਜੀਡੈਂਸ ਰੂਮ ਸੀ ਠੀਕ ਹੈ ਜੀ ਓਕੇ ਕਿ ਕਿੰਨੇ ਦੇ ਵਜੇ ਲੱਗੀ ਸੀ ਇਹ ਸ਼ੁਰੂਆਤ ਇਹ ਸਾਨੂੰ 9 ਵਜੇ ਇਤਲਾਾ ਆਈ ਹੈ ਪਰ ਜਿਹੜੇ ਇੱਥੇ ਬਾਸੇ-ਪਾਸੇ ਘਰ ਵਾਲੇ ਹੈਗਾ ਉਹਨਾਂ ਦਾ ਕਹਿਣਾ ਵੀ 8:30 ਵਜੇ ਦੇ ਕਰੀਬ ਅੱਗ ਲੱਗੀ ਸੀ ਸਾਨੂੰ 9 ਵਜੇ ਦੇ ਲਗਭਗ ਇਤਲਾਾ ਆਈ ਗੱਡੀਆਂ ਲੱਗ ਗੱਡੀਆਂ 20 ਤੋਂ ਪੁੱਛੀ ਲੱਗ ਹਾਂ ਕੰਟਰੋਲ ਹੈ ਇੱਕ ਕਿਲੋ ਮੀਟਰ ਕਿ ਆ ਕੇ ਸਾਹਮਣੇ ਆਇਆ ਕਿ ਆ ਜਾ ਰਿਹਾ ਕਿ ਕੁਝ ਅਧਿਲੇ ਸਰਕਾਰ ਦਾ ਮੌਸਲਾ ਵੀ ਸਾਹਮਣੇ ਹੈ ਇਹ ਆਪਣਾ ਇਹ ਪਾਪੜਾ ਦਾ ਮੁੱਲਾ ਪੈਂਦਾ ਇੱਥੇ ਟੋਲਮਾ ਪਾਲੀ ਗਲੀ ਚ ਇੱਥੇ ਚੋਪੜਾ ਇੰਡਸਟਰੀ ਹੈਗੀ ਆ ਜਿਨ੍ਹਾਂ ਦੇ ਥੱਲੇ ਪਰੋ ਪਰੈਨਾਂ ਦੇ ਧਾਗੇ ਤਰ ਹੁੰਦਾ ਤੇ ਉੱਪਰ ਹੀ ਰੈਸ਼ ਆਉਂਦਾ ਕੋਈ ਸਾਧ ਸੜਕ ਤੇ ਲੱਗਣ ਵਾਲਾ ਇੱਥੇ ਕਾ ਵੀ ਨੁਕਸਾਨ ਹੋ ਗਿਆ ਤੇ ਇੱਕ ਲੇਡੀ ਜ ਆ ਪੁਲਿਸ ਕੁਸਾ ਦੀ ਸੁਧਰਾਣੀ ਉਹਨਾਂ ਦੀ ਮੌਤ ਹੋ ਚੁੱਕੀ ਜਿਸ ਹਫਤਾ ਤੋਂ ਸੁਣਾਇਆ ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆਡੀਐਮ ਸੀ ਚ ਅਧਿਗਟਾਉ ਉਹ ਸੀਰੀਅਸ ਆ ਵੀ ਦੱਸ ਰਹੇ ਕਾਪੀਰ ਮੌਕੇ ਤੇ ਆਇਆ ਸੀ ਦੇਖਦੇ ਹਾਂ ਸਰਚ ਕੀਆ ਸਰ ਕੀ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ ਉਹਦੀ ਵੀ ਮੌਤ ਹੋ ਗਈ ਨਹੀਂ ਮੌਤ ਦਾ ਕਲੀਅਰ ਨਹੀਂ ਕੋਈ ਸਾਨੂੰ ਮੈਸੇਜ ਨਹੀਂ ਆਇਆ ਉਹ ਸੀਰੀਅਸ ਗੱਲ ਹੈ ਜੀ ਕਿ ਡੀਐਮਸੀ ਦਾ ਸਿੱਧੇ ਜੱਥੇ ਤੋਂ ਅਕਸਰ ਹੋਣਾ ਤੇ ਰਾਹਤਕਾਰ ਵੀ ਜਾ ਰਹੀ ਹੈ ਬਿਲਕੁਲ ਲੱਗ ਰਿਹਾ ਹੈ ਜੀ ਵੈਕਸਾਈਟ ਪ੍ਰੋਜੈਕਟ ਵਾਲੇ ਸਾਰੇ ਆਈਆਂ ਹੋਈਆਂ ਨੇ ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਦੇਖਦੇ ਆ ਸਰ ਜੀ ਕੋਈ ਜਾਣੀ ਕਿਤੇ ਇਹਨਾਂ ਦਾ ਕਾਰੋਬਾਰ ਕੀ ਸੀ ਕੰਮ ਕੀ ਸੀ ਇਹਨਾਂ ਦਾ ਕੋਈ ਕਾਰੋਬਾਰ ਇਹਨਾਂ ਦਾ ਥੱਲੇ ਕਰਦੇ ਥੱਲੇ ਆਪਣੇ ਇਹਨਾਂ ਦਾ ਧਾਗੇ ਦਾ ਤੇ ਉਹਨਾਂ ਵਗੈਰਾ ਦਾ ਕੋਈ ਕੰਮ ਆ ਪਲਾਸਟਿਕ ਦਾ ਵਿੱਚ ਹੈਗਾ ਕੰਮ ਉਹਨੂੰ ਛਾੜ ਸੱਤ ਕਰਨਾ ਆਖੇ